ਉਹਨੇ ਸੋਚਿਆ ਵੀ ਤੂੰ ਹੀ ਯਾਦ ਕਰ ਫਿਰ ਜਿਹਨੂੰ ਮੰਨਣਾ ਹੈ। ਹੱਥ ਜੋੜ ਕੇ ਲੱਗਾ ਬੇਨਤੀ ਕਰਨ, ਹੇ ਰਾਮ ਕਿਰਪਾ ਕਰ, ਬਚਾ, ਤੇਰਾ ਸੇਵਕ ਡੁੱਬਦਾ ਹੀ ਪਿਆ। ਉਹ ਸਿੱਖ ਨੂੰ ਗੁਰੂ ਨਾਨਕ ਨੇ ਪਾਰ ਕਰ ਦਿੱਤਾ ਹੈ, ਮੁਸਲਮਾਨ ਵੀਰ ਨੂੰ ਅੱਲਾ ਨੇ ਪਾਰ ਕਰ ਛੱਡਿਆ ਹੈ, ਹੁਣ ਤੇਰਾ ਮੈਂ ਸੇਵਕ ਆ ਰਾਮ, ਕਰ ਪਾਰ। ਰਾਮ ਨੇ ਵੇਖਿਆ ਵੀ ਆਵਾਜ਼ਾਂ ਮਾਰਦਾ ਪਿਆ, ਚਲੋ ਪਾਰ ਕਰਨਾ ਚਾਹੀਦਾ। ਰਾਮ ਜਦੋਂ ਭੱਜ ਕੇ ਨੇੜੇ ਹੋਣ ਲੱਗਾ, ਕਹਿੰਦਾ ਹੇ ਕ੍ਰਿਸ਼ਨ ਭਗਵਾਨ ਛੇਤੀ ਕਰ। ਉਹਨੇ ਕਿਹਾ ਕੀ ਗੱਲ, ਮੇਰੇ ਤੇ ਭਰੋਸਾ ਨਹੀਂ ਰਿਹਾ? ਉਹਨੇ ਕਿਹਾ ਫਿਰ ਡੁੱਬਣਾ ਤੇ ਡੁੱਬ ਪਿਆ। ਰਾਮ ਜੀ ਵਾਪਸ ਤੁਰ ਗਏ। ਉਹ ਫਿਰ ਲੱਗ ਪਿਆ ਕ੍ਰਿਸ਼ਨ ਕ੍ਰਿਸ਼ਨ ਕਰਨ, ਹੇ ਕ੍ਰਿਸ਼ਨ ਮਹਾਰਾਜ ਪਾਰ ਕਰੋ। ਕ੍ਰਿਸ਼ਨ ਨੇ ਵੇਖਿਆ ਵੀ ਤੇਰਾ ਸੇਵਕ ਡੁੱਬਦਾ ਪਿਆ, ਉਹ ਵੀ ਚੱਲੇ। ਜਦੋਂ ਨੇੜੇ ਲੱਗੇ, ਬਾਂਹ ਫੜਨ ਲੱਗੇ, ਕਹਿੰਦੇ ਹੇ ਨਾਰਦ ਜੀ ਕਰੋ ਕਿਰਪਾ। ਉਹਨੇ ਕਿਹਾ ਕਮਾਲ ਦੀ ਗੱਲ ਹੈ, ਮੇਰੇ ਤੇ ਭਰੋਸਾ ਹੀ ਨਹੀਂ ਹੈਗਾ, ਫਿਰ ਮੈਂ ਇਹਨੂੰ ਪਾਰ ਕਦ ਲਈ ਕਰਨਾ? ਕ੍ਰਿਸ਼ਨ ਭਗਵਾਨ ਵੀ ਵਾਪਸ ਤੁਰ ਗਿਆ। ਫਿਰ ਨਾਰਦ ਨੂੰ, ਫਿਰ ਬ੍ਰਹਮਾ ਨੂੰ, ਸਾਰਿਆਂ ਨੂੰ ਯਾਦ ਕਰਦਾ ਰਹੇ ਨੇ ਤੇ ਉਹਨੂੰ ਬੇੜੀ ਜਿਹੜੀ ਉਹ ਪਾਣੀ 'ਚ ਡੁੱਬ ਗਈ।